ਭਗਵੰਤ ਮਾਨ ਸਰਕਾਰ ਨੇ ਦਸ ਪੱਤਰਕਾਰ ਤੇ ਆਰਟੀਆਈ ਕਾਰਕੁਨਾਂ ਤੇ ਪਰਚੇ ਦਰਜ ਕੀਤੇ ਸੀ, ਉਹਨਾਂ ਚੋਂ ਇੱਕ ਮੈਂ ਆ।
ਔਰ ਮੈਂ ਆਪ ਯੁਵਰਾਜ ਭਾਰਤ ਮੀਡੀਆ ਗਰੁੱਪ ਅਤੇ ਦਵਾਨਾ ਵਾਂ ਕਿ ਅਸੀਂ ਇਹਨਾਂ ਦੇ ਨਾਲ ਹਾਂ। ਔਰ
ਪੱਤਰਕਾਰ ਨੇ ਤਾਂ ਸਵਾਲ ਪੁੱਛਣੇ ਪੁੱਛਣੇ, ਚਾਹੇ ਮਨਿੰਦਰ ਸਿੱਧੂ ਵੀਰ ਜੀ ਹੋਣ, ਚਾਹੇ ਆਰਟੀਆਈ ਐਕਟਿਵਿਸਟ ਮਾਣੀ ਗੋਇਲ ਜੀ ਹੋਣ, ਅ, ਪੱਤਰਕਾਰ ਦਾ ਕੰਮ ਹੀ ਇਹ, ਪਰ ਇਹ ਬਲਦੇਵ ਪੰਨੂ ਭਾਲਦੇ ਨੇ।
ਪਹਿਲਾਂ ਮਾਲਵੇ 'ਚ ਕੀਤਾ। ਸਤਾਈ ਫਰਵਰੀ ਦਿਨ ਸ਼ੁੱਕਰਵਾਰ ਗਿਆਰਾਂ ਵਜੇ ਡੀਸੀ ਦਫ਼ਤਰ ਅੰਮ੍ਰਿਤਸਰ ਵੱਡਾ ਇਕੱਠ ਜਿਹੜਾ ਹੈਗਾ ਉਹ ਹੋਣਾ।
ਪ੍ਰਦਰਸ਼ਨ ਕੀਤੇ ਜਿਹੜੇ ਪੱਤਰਕਾਰਾਂ ਤੇ ਪਰਚੇ ਦਰਜ ਹੋਇਆ, ਇਹਦੇ ਸਬੰਧ ਦੇ ਵਿੱਚ ਚੰਡੀਗੜ੍ਹ ਸਤਾਰਾਂ ਸੈਕਟਰ 'ਚ ਵੀ ਆਵਾਜ਼ ਬੁਲੰਦ ਕੀਤੀ ਸੀ। ਤੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦਿੱਤੇ ਗਏ, ਪੁਤਲੇ ਵੀ ਫੂਕੇ ਗਏ, ਜਿਹੜੇ ਕਿ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵੀ ਫੂਕੇ ਗਏ ਸਨ। ਇਸ ਤੋਂ ਪਹਿਲਾਂ ਅਸੀਂ ਬਠਿੰਡਾ ਦੇ ਵਿੱਚ ਇਕੱਠ ਕੀਤਾ ਸੀਗਾ ਪੱਤਰਕਾਰਾਂ ਦੀ, ਜਿਹੜੀ ਕਿ ਭਗਵੰਤ ਮਾਨ ਸਰਕਾਰ ਕਲਮ ਬੰਦ ਕਰ ਰਹੀ ਹੈ, ਜ਼ੁਬਾਨ ਬੰਦੀ ਕਰ ਰਹੀ ਹੈ, ਉਹਦੇ ਸਬੰਧ ਦੇ ਵਿੱਚ।
ਔਰ ਦੂਸਰੀ ਗੱਲ ਬਾਈ ਜੀ, ਤੁਸੀਂ ਇਹ ਆਵਾਜ਼ ਚੁੱਕੀ ਆ, ਪੂਰਾ ਪੰਜਾਬ ਤੁਹਾਨੂੰ ਪਿਆਰ ਕਰਦਾ ਹੈ। ਮੇਰੇ ਤੋਂ ਸੀਨੀਅਰ ਪੱਤਰਕਾਰ ਔਰ ਸਮੂਹ ਜਥੇਬੰਦੀਆਂ ਇੱਥੇ ਪਹੁੰਚੇ ਨੇ, ਮੈਂ ਉਹਨਾਂ ਦਾ ਸਵਾਗਤ ਕਰਦਾ ਹਾਂ। ਔਰ ਮੈਂ ਆਪ ਯੁਵਰਾਜ ਭਾਰਤ ਮੀਡੀਆ ਗਰੁੱਪ ਅਤੇ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਵੱਲੋਂ ਇਹ ਇਹਨਾਂ ਨੂੰ ਆਸ਼ਵਾਸਨ ਦਿਵਾਉਣਾ ਵਾਂ ਕਿ ਅਸੀਂ ਇਹਨਾਂ ਦੇ ਨਾਲ ਹਾਂ। ਔਰ ਭਾਈ ਮਨਿੰਦਰਜੀਤ ਜੀ ਆਏ ਨੇ ਅੰਮ੍ਰਿਤਸਰ, ਮੈਂ ਇਹਨਾਂ ਦਾ ਸਵਾਗਤ ਕਰਦਾ ਹਾਂ। ਔਰ ਜੋ ਵੀ ਬਟਾਲਾ ਟੀ ਇਹਨਾਂ ਦੀ ਬਠਿੰਡੇ ਤੋਂ ਜਿਹੜੀ ਟੀਮ ਪਹੁੰਚੀ ਹੈ, ਉਹਨਾਂ ਸਾਰਿਆਂ ਦਾ ਸਵਾਗਤ ਕਰਦਾ ਹਾਂ। ਮਨਿੰਦਰ ਬਾਈ ਜੀ, ਆਪਾਂ ਤੁਹਾਨੂੰ ਇੱਕ ਗੱਲ ਕਹਿ ਦਿੰਦੇ ਹਾਂ ਕਿ ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਤੁਹਾਡੇ ਨਾਲ ਹੈ। ਔਰ ਛੱਬੀ ਤਰੀਕ ਦਾ ਜਿਹੜਾ ਟਾਈਮ ਦਿੱਤਾ ਗਿਆ ਹੈ, ਮੈਂ ਕਹਿੰਦਾ ਕਿ ਡੀਸੀ ਆਫਿਸ ਦੇ ਬਾਹਰ ਹੀ ਰੱਖਿਆ ਜਾਵੇ, ਕਿਉਂਕਿ ਜ਼ਿਆਦਾ ਵਧੀਆ, ਕਿਉਂਕਿ ਸਾਰੀਆਂ ਜਾਲੀਆਂ ਉੱਥੇ ਜਿਹੜੇ ਧਰਨੇ ਜ਼ਿਆਦਾ ਉੱਥੇ ਹੁੰਦੇ ਆ, ਡੀਸੀ ਸਾਹਿਬ ਨੂੰ ਧਰਨਾ ਜਿਹੜਾ ਮੰਗ ਪੱਤਰ ਦੇਣਾ ਬੜਾ ਸੌਖਾ ਹੋ ਜਾਏਗਾ ਉੱਥੋਂ। ਔਰ ਦੂਸਰੀ ਗੱਲ ਬਾਈ ਜੀ, ਤੁਸੀਂ ਇਹ ਆਵਾਜ਼ ਚੁੱਕੀ ਆ, ਪੂਰਾ ਪੰਜਾਬ ਤੁਹਾਨੂੰ ਪਿਆਰ ਕਰਦਾ ਹੈ। ਔਰ ਪੂਰੇ ਇਹ ਤੇ ਤੁਸੀਂ ਪਰਚਿਆਂ ਦੀ ਗੱਲ ਛੱਡ ਦਿਓ, ਪੰਜਾਬ ਦੇ ਲੋਕਾਂ ਨੇ ਹੀ ਪਰਚੇ ਰੱਦ ਕਰਵਾ ਦੇਣੇ ਆ, ਉਹਨਾਂ ਨੂੰ ਮਜਬੂਰਨ ਪਰਚੇ ਰੱਦ ਕਰਨੇ ਹੀ ਪੈਣੇ ਆ। ਜਿਹੜੀ ਆਵਾਜ਼ ਤੁਸੀਂ ਸੱਚ ਦੀ ਚੁੱਕਦੇ ਹੋ ਤੇ ਅਸੀਂ ਤੁਹਾਡੇ ਨਾਲ ਆ। ਔਰ ਮੈਨੂੰ ਬੜੀ ਖੁਸ਼ੀ ਹੁੰਦੀ ਹੈ ਤੁਹਾਡੇ ਮਗਰ ਚੱਲ ਕੇ, ਕਿਉਂਕਿ ਮੈਂ ਇੱਕ ਸੱਚੇ ਬੰਦੇ ਦੇ ਮਗਰ ਆਉਂਦਾ ਵਾਂ, ਸੱਚੇ ਬੰਦੇ ਮਗਰ ਚੱਲਦਾ ਵਾਂ। ਤੇ ਬਾਈ ਮਨਿੰਦਰਜੀਤ ਜੀ, ਮੈਂ ਤੁਹਾਡਾ ਇਸ ਚੀਜ਼ ਨੂੰ ਕਹਾਂਗਾ ਕਿ ਤੁਸੀਂ ਲੱਗੇ ਰਹੋ, ਅਸੀਂ ਤੁਹਾਡੇ ਨਾਲ ਆ। ਸ਼ਹੀਦ ਭਗਤ ਸਿੰਘ ਪ੍ਰੈਸ ਐਸੋਸੀਏਸ਼ਨ ਤੁਹਾਡੇ ਨਾਲ ਹੈ, ਯੁਵਰਾਜ ਭਾਰਤ ਮੀਡੀਆ ਗਰੁੱਪ ਤੁਹਾਡੇ ਨਾਲ ਹੈ। ਬਸ ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਸੰਵਿਧਾਨ ਜੀ। अ, तुमसे पहले जो एक शख्स इस तख्त पे नशीं था, उसको भी अपने खुदा होने का यकीन। खुदा ਇੰਦਰਾ ਨੂੰ ਵੀ ਸੀ ਐਮਰਜੈਂਸੀ ਦੇ ਟਾਈਮ, ਖੁਦਾ ਅੱਜ ਦੇ ਮੋਦੀ ਨੂੰ ਵੀ, ਔਰ ਖੁਦਾ ਬਾਦਲ ਕੇ ਕੈਪਟਨ ਵੇ ਵਰਗਿਆਂ ਨੂੰ, ਅੱਜ ਦੇ ਭਗਵੰਤ ਮਾਨ ਨੂੰ ਵੀ। ਅ, ਹਮੇਸ਼ਾ ਨਾਰਾਜ਼ਗੀ ਰਹਿੰਦੀ ਮੇਰੇ ਸਮਾਜ ਦੀ ਕਿ ਐਸੀ ਸਮਾਜ, ਹਾਸ਼ੀਏ ਦੇ ਸਮਾਜ ਨੂੰ ਜੋ ਜ਼ਿਆਦਾ ਜਗ੍ਹਾ ਮੀਡੀਆ 'ਚ ਨਹੀਂ ਮਿਲਦੀ। ਮੇਰਾ ਮਜ਼ਦੂਰ ਸਾਥੀ ਪਿੱਛੇ ਅੱਧੇ ਘੰਟੇ ਪਹਿਲਾਂ ਹੋ ਕੇ ਗਏ, ਉਹਨਾਂ ਨੇ ਵੀ ਇਹ ਗੱਲ ਰੱਖੀ। ਪਰ ਇਹ ਕੁਝ ਪੱਤਰਕਾਰ ਨੇ ਜਿਹੜੇ ਸਾਥੀ ਮਾਲਵੇ ਤੋਂ ਹਮੇਸ਼ਾ ਵੱਡੀ ਆਵਾਜ਼ ਨਿਕਲਦੀ ਰਹੀ ਹੈ, ਚਾਹੇ ਉਹ ਸਫਾਈ ਸੇਵਕਾਂ ਦੇ ਮੁੱਦੇ ਹੋਣ, ਚਾਹੇ ਮਜ਼ਦੂਰਾਂ ਦੇ ਮੁੱਦੇ ਹੋਣ, ਔਰ ਉਹਨਾਂ ਨੂੰ ਵੀ ਦਬਾਇਆ ਜਾ ਰਿਹਾ। ਛੱਬੀ ਤਰੀਕ ਨੂੰ ਮੇਰੀ ਬੇਨਤੀ ਤੋਂ ਇੱਕ ਸਲਾਹ ਇਹ ਹੋਏਗੀ ਕਿ ਆਪਾਂ ਮਾਰਚ ਕੱਢੀਏ ਔਰ ਮਾਰਚ ਸੱਚਖੰਡ ਸ੍ਰੀ ਦਰਬਾਰ ਸਾਹਿਬ ਦੇ ਬਾਹਰ ਬਾਬਾ ਸਾਹਿਬ ਜੀ ਦੀ ਪ੍ਰਤਿਮਾ ਤੱਕ ਕੱਢੀਏ। ਜੇ ਇਹ ਆਪਣੀ ਸਲਾਹ ਹੈ, ਮੰਨਣਾ ਨਾ ਮੰਨਣਾ ਉਹ ਜਥੇਬੰਦਕ ਆਗੂਆਂ ਦਾ ਫੈਸਲਾ ਵਾ। ਉਹਦਾ ਕਾਰਨ ਕਿ ਆਰਟੀਕਲ ਉੱਨੀ ਜੇ ਆਜ਼ਾਦੀ ਦਿੰਦਾ ਤੁਹਾਨੂੰ ਬੋਲਣ ਦੀ, ਤਾਂ ਸੰਵਿਧਾਨ ਦਿੰਦਾ। ਔਰ ਬਾਬਾ ਸਾਹਿਬ ਅੰਬੇਦਕਰ ਦਲਿਤਾਂ ਦੀ ਪਹਿਲੀ ਅਖਬਾਰ ਮੂਕ ਨਾਇਕ ਉਹਨਾਂ ਦੇ ਸੰਸਥਾਪਕ ਨੇ, ਸ਼ਾਨਦਾਰ ਪੱਤਰਕਾਰ ਵੀ ਸਨ। ਔਰ ਗੱਲ ਕਰੀਏ ਕਿ ਮੁੱਦੇ ਦੀ, ਕਿ ਆਵਾਜ਼ਾਂ ਜਿਹੜੀਆਂ ਵਾ ਲਗਾਤਾਰ ਦਬਾਈਆਂ ਜਾ ਰਹੀਆਂ। ਕਾਂਗਰਸ ਵੇਲੇ ਮੈਂ ਖੁਦ ਦਲਿਤ ਪੱਤਰਕਾਰ ਸੀ, ਸਾਡੀ ਜੰਗ ਚੈਨਲ ਚਲਾਉਂਦਾ ਸੀ। ਕਿਸਾਨ ਜਥੇਬੰਦੀਆਂ ਤੋਂ ਹੀ ਸਿੱਖ ਸਿੱਖ ਕੇ ਆਪਾਂ ਬਾਅਦ 'ਚੋਂ ਜਥੇਬੰਦੀ ਆਪਣੀ ਬਣਾਈ। ਔਰ ਸਾਨੂੰ ਪਤਾ ਸੀ ਕਿ ਕਾਂਗਰਸ ਨਾਲ ਸਾਡਾ ਵਿਚਾਰਧਾਰਕ ਵਿਰੋਧ ਜ਼ਰੂਰ ਹੈ, ਪਰ ਉਹਨਾਂ 'ਚ ਟੋਲਰੈਂਸ ਹੋ ਗਈ ਸੀ, ਅਕਾਲੀਆਂ 'ਚ ਵੀ ਟੋਲਰੈਂਸ ਸੀ, ਗੱਲ ਸਹਿ ਲੈਂਦੇ ਸਨ। ਇਹ ਸਰਕਾਰ ਆਂਦੇ ਸਭ ਤੋਂ ਪਹਿਲਾਂ ਸਾਨੂੰ ਜੇਲ੍ਹ ਜਾਣਾ ਪਿਆ, ਧਰਨੇ ਤੋਂ ਹੀ ਚੱਕ ਕੇ ਚਾਰ ਪੰਜ ਦਿਨ ਇਹਨਾਂ ਨੇ ਪਹਿਲੀ ਜੇਲ੍ਹ ਯਾਤਰਾ ਇਸੇ ਸਰਕਾਰ ਨੇ ਕਢਵਾਈ। ਕਾਰਨ ਕਿ ਇਹਨਾਂ ਦਾ ਟੋਲਰੈਂਸ ਹੀ ਨਹੀਂ ਹੈਗੀ, ਗੱਲ ਸੁਣਨ ਦੀ ਜਿਹੜੀ ਆ ਸ਼ਮਤਾ ਹੀ ਨਹੀਂ ਹੈਗੀ। ਪੱਤਰਕਾਰ ਨੇ ਤਾਂ ਸਵਾਲ ਪੁੱਛਣੇ ਹੀ ਪੁੱਛਣੇ ਆ, ਚਾਹੇ ਮਨਿੰਦਰ ਸਿੱਧੂ ਵੀਰ ਜੀ ਹੋਣ, ਚਾਹੇ ਆਰਟੀਆਈ ਐਕਟਿਵਿਸਟ ਮਾਣੀ ਗੋਇਲ ਜੀ ਹੋਣ, ਪੱਤਰਕਾਰ ਦਾ ਕੰਮ ਹੀ ਇਹੋ। ਪਰ ਇਹ ਬਲਦੇਵ ਪੰਨੂ ਭਾਲਦੇ ਨੇ, ਇਹ ਦਰਬਾਰੀ ਭਾਲਦੇ ਨੇ, ਇਹਨਾਂ ਨੂੰ ਦਰਬਾਰੀ ਚਾਹੀਦਾ। ਪਰ ਪੱਤਰਕਾਰ ਤੇ ਫਕੀਰ ਹੈਗਾ ਜਿਹੜਾ ਬਾਬਰ ਨੂੰ ਜਾਬਰ ਕਹੇਗਾ ਔਰ ਵੱਡੇ ਪੱਧਰ ਤੇ ਸਵਾਲ ਰੱਖੇਗਾ। ਕੰਮ ਹੀ ਪੱਤਰਕਾਰ ਦਾ ਇਹ ਹੈਗਾ, ਨਾ ਕਿ ਅਸ਼ਰਫੀਆਂ ਤੇ ਨੱਚਣਾ ਬਲਦੇਵ ਪੰਨੂ ਵਾਂਗ। ਔਰ ਬਲਦੇਵ ਪੰਨੂ ਛਾਏ ਪਏ ਨੇ ਭਾਈ ਸਾਹਿਬ ਹੁਣੀ।
ਬਲਤੇਜ।
ਪੱਤਰਕਾਰ ਜਿਹੜੇ ਸਵਾਲ ਕਰ ਰਹੇ ਨੇ ਉਹ ਔਖੇ ਨੇ। ਮੋਦੀ ਦੇ ਲਈ ਨਿਜ਼ਾਮ ਚ ਇਹੀ ਕੁਛ ਹੈ। ਗੱਲ ਛੋਟੀ ਰੱਖ ਕੇ ਵਿਰਾਮ ਦਿਆਂਗਾ। ਕਈ ਪੱਤਰਕਾਰ ਭੈਣ ਭਰਾ ਜਿਹੜੇ ਆਪਣੇ ਸਾਥੀ ਨੇ, ਐਨਐਸਏ ਵਰਗੀਆਂ ਧਾਰਾ, ਯੂਏਪੀਏ ਵਰਗੀਆਂ ਧਾਰਾ ਚ ਇਸ ਮੁਲਕ ਦੇ ਜੇਲ੍ਹਾਂ 'ਚ ਹੈਗੇ ਆ, ਤੇ ਉਹੀ ਸਾਮ ਦਾਮ ਦੰਡ ਭੇਦ ਵਾਲੀ ਨੀਤੀ ਜਿਹੜੀ ਆ ਉਹ ਇੱਥੇ ਲਾਗੂ ਕੀਤੀ ਜਾ ਰਹੀ ਹੈ। ਆਰਟੀਕਲ ਉੱਨੀ ਨੂੰ ਐਕਸਰਸਾਈਜ਼ ਕਰਨਾ ਹਰ ਪੱਤਰਕਾਰ ਦਾ ਹੱਕ ਹੈ। ਭੀਮ ਐਕਸ਼ਨ ਕਮੇਟੀ, ਮੇਰੀਆਂ ਧਾਰਮਿਕ ਸਮਾਜਿਕ ਜਥੇਬੰਦੀਆਂ ਔਰ ਭਗਵਾਨ ਵਾਲਮੀਕੀ ਤੀਰਥ ਦੀ ਇਸ ਨਗਰੀ ਤੇ ਧੰਨ ਧੰਨ ਗੁਰੂ ਰਾਮਦਾਸ ਜੀ ਦੇ ਨਗਰੀ 'ਚ ਜਿੰਨੀਆਂ ਵੀ ਜਥੇਬੰਦੀਆਂ ਨੇ ਸਾਡੇ ਨਾਲ ਅਲਾਈਨਮੈਂਟ 'ਚ ਨੇ, ਉਹ ਉਸ ਦਿਨ ਆਉਣਗੀਆਂ ਔਰ ਵੱਡੀ ਗਿਣਤੀ 'ਚ ਆਉਣਗੀਆਂ। ਗਿਣਤੀ ਜਿਹੜੀ ਆ ਉਹ ਕਾਊਂਟੇਬਲ ਹੋਏਗੀ। ਪਰ ਜੇ ਮਾਰਚ ਜਿਹੜਾ ਵਾ ਸੱਚਖੰਡ ਤੱਕ ਜਾਵੇ ਤਾਂ ਬਹੁਤ ਵਧੀਆ ਮੈਸੇਜ ਆਏਗਾ। ਔਰ ਬਾਬਾ ਸਾਹਿਬ ਜੀ ਦੀ ਪ੍ਰਤਿਮਾ ਦੇ ਬਾਹਰ ਆਪਾਂ ਸਾਰੇ ਆਪਣੇ ਸਾਥੀ ਗੱਲ ਰੱਖੀਏ, ਉਸ ਤੋਂ ਵੱਡੇ ਪੱਧਰ ਤੇ ਗੱਲ ਜਾਈਏ। ਬਹੁਤ ਧੰਨਵਾਦ ਜੀ। ਜੈ ਭੀਮ, ਜੈ ਸੰਵਿਧਾਨ ਜੀ।
ਜਿਹੜਾ ਬਾਈ ਮਰਿੰਦਰਜੀਤ ਵੱਲੋਂ ਜਿਹੜੀ ਮੀਟਿੰਗ ਰੱਖੀ ਗਈ ਆ, ਇਹ ਕਿਸ ਵਿਸ਼ੇ 'ਚ ਰੱਖੀ ਗਈ ਆ?
ਦੇਖੋ, ਅੱਜ ਜਿਹੜੀ ਪ੍ਰੈਸ ਦੀ ਆਜ਼ਾਦੀ ਬਹਾਲ ਕਰੋ ਸੰਘਰਸ਼ ਕਮੇਟੀ ਵੱਲੋਂ ਮਾਝੇ ਦੇ ਵਿੱਚ ਵੱਡਾ ਇਕੱਠ ਕਰਨ ਦੇ ਲਈ ਪਹਿਲਾਂ ਮਾਲਵੇ ਵਿੱਚ ਕੀਤਾ। ਸਤਾਈ ਫਰਵਰੀ ਦਿਨ ਸ਼ੁੱਕਰਵਾਰ ਗਿਆਰਾਂ ਵਜੇ ਡੀਸੀ ਦਫ਼ਤਰ ਅੰਮ੍ਰਿਤਸਰ ਵੱਡਾ ਇਕੱਠ ਜਿਹੜਾ ਹੈਗਾ ਉਹ ਹੋਣਾ, ਕਿ ਜਿਹੜੀ ਲਗਾਤਾਰ ਇਸ ਪੰਜਾਬ ਦੇ ਸਮੇਤ ਮੁਲਕ ਭਰ 'ਚ ਆਵਾਜ਼ਬੰਦੀ ਕੀਤੀ ਜਾ ਰਹੀ ਹੈਗੀ ਆ।
ਫ੍ਰੀ ਸਪੀਚ ਕਲੈਕਟਿਵ ਵੱਲੋਂ ਜਿਹੜਾ ਇੱਕ ਡਾਟਾ ਦੋ ਹਜ਼ਾਰ ਪੱਚੀ ਨੂੰ ਤੇਈ ਦਸੰਬਰ ਨੂੰ ਜਾਰੀ ਕੀਤਾ ਗਿਆ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਨੌ ਪੱਤਰਕਾਰਾਂ ਦਾ ਯਾਨੀ ਕਿ ਮੁਲਕ ਭਰ ਦੇ ਵਿੱਚ ਕਤਲ ਹੋਇਆ। ਇੱਕ ਸੌ ਸਤਾਰਾਂ ਦੇ ਕਰੀਬ ਲੋਕ, ਪੱਤਰਕਾਰਾਂ ਸਮੇਤ ਹੋਰ ਵੀ ਲੋਕ ਜਿਹੜੇ ਹੈਗੇ ਆ, ਬੋਲਣ ਕਰਕੇ ਜਿਹੜਾ ਹੈਗਾ ਉਹਨਾਂ ਤੇ ਉਹਨਾਂ ਨੂੰ ਜੇਲ੍ਹਾਂ 'ਚ ਜਿਹੜਾ ਹੈਗਾ ਉਹ ਸਿੱਟਿਆ ਗਿਆ। ਦੋ ਪੱਤਰਕਾਰਾਂ ਦੀ ਇਵਨ ਕਿ ਯੂ ਏ ਪੀ ਏ ਵੀ, ਇੱਕ ਕਸ਼ਮੀਰ ਦਾ, ਇੱਕ ਝਾਰਖੰਡ ਦਾ ਪੱਤਰਕਾਰ, ਉਹਦੇ ਤੇ ਜਿਹੜਾ ਲਾਇਆ ਗਿਆ। ਔਰ ਅਠਾਸੀ ਸੌ ਜਿਹੜੇ ਐਕਸ ਤੇ ਅਕਾਊਂਟ ਸੀਗੇ, ਉਹ ਭਾਰਤ ਸਰਕਾਰ ਵੱਲੋਂ ਜਿਹੜੇ ਸੀਗੇ ਉਹ ਬੰਦ ਕਰਵਾਏ ਗਏ। ਯਾਨੀ ਕਿ ਜਿਹੜੀ ਆਵਾਜ਼ ਬੰਦੀ ਆ, ਉਹ ਸਿਰਫ ਪੱਤਰਕਾਰਾਂ ਦੀ ਨਹੀਂ, ਉਹਦੇ 'ਚ ਜੇ ਕੋਈ ਬੰਦਾ ਸੋਸ਼ਲ ਮੀਡੀਆ ਤੇ ਆਪਣੀ ਗੱਲ ਕਹਿਣਾ ਚਾਹੁੰਦਾ, ਉਹਨੂੰ ਵੀ ਦਬਾਇਆ ਜਾ ਰਿਹਾ। ਲੇਖਕ ਨੇ, ਪੱਤਰਕਾਰ ਨੇ, ਬਹੁਤ ਸਾਰੀਆਂ ਫਿਲਮਾਂ ਜਿਹੜੀਆਂ ਨੇ ਉਹਨਾਂ ਤੇ ਉਹ ਰਿਲੀਜ਼ ਨਹੀਂ ਹੁੰਦੀਆਂ ਜੀਆਂ, ਜਿਵੇਂ ਜਸਵੰਤ ਸਿੰਘ ਖਾਲੜਾ ਤੇ ਮੂਵੀ ਬਣੀ, ਉਹਨਾਂ 'ਚ ਇੱਕ ਸੌ ਵੀਹ ਕੱਟ ਲਾਉਣ ਦੀ ਗੱਲ ਆ, ਉਹਦੇ ਇੱਕ ਤਰ੍ਹਾਂ ਦਾ ਪੁਲ ਉਹਨੂੰ ਬੈਨ ਕਰਨ ਦੀ ਗੱਲ ਹੀ ਹੈਗੀ ਆ। ਤੋਂ ਹਰ ਤਰ੍ਹਾਂ ਤੇ ਜਿਹੜੀ ਹੈਗੀ ਆ ਕਲਾ ਤੇ, ਸਾਹਿਤ ਤੇ, ਪੱਤਰਕਾਰਤਾ ਤੇ, ਯੂਟਿਊਬਰਾਂ ਤੇ, ਸਾਰੇ ਤਰ੍ਹਾਂ ਦੀ ਜਿਹੜੀ ਹਰ ਪਾਸਿਓਂ ਆਵਾਜ਼ਬੰਦੀ ਕੀਤੀ ਜਾ ਰਹੀ ਆ। ਤੋਂ ਇਹ ਮੁਲਕ ਭਰ ਦੇ ਵਿੱਚ ਵਰਤਾਰਾ ਹੈਗਾ। ਤੋਂ ਇਸ ਦੇ ਖਿਲਾਫ ਪੰਜਾਬ 'ਚ ਜਿਹੜੀ ਆਵਾਜ਼ ਉੱਠੀ ਆ, ਜਿਵੇਂ ਪਹਿਲਾਂ ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ, ਹੋਰ ਹੱਲਿਆਂ ਦੇ ਖਿਲਾਫ, ਐਵੇਂ ਆਵਾਜ਼ਬੰਦੀ ਦੇ ਖਿਲਾਫ ਵੀ ਪੰਜਾਬ 'ਚ ਇੱਕ ਜਿਹੜੀ ਵਧੀਆ ਗੱਲ ਉੱਠੀ ਆ ਕਿ ਸਾਰੇ ਪੰਜਾਬ ਦੇ ਇਨਸਾਫ ਪਸੰਦ ਲੋਕ ਪੱਤਰਕਾਰਾਂ ਦੇ ਨਾਲ, ਜਿਨ੍ਹਾਂ ਤੇ ਪਰਚੇ ਦਰਜ ਹੋਏ ਹੈਗੇ ਆ, ਜਿਨ੍ਹਾਂ ਦੇ ਚੈਨਲ ਬੰਦ ਕੀਤੇ ਗਏ ਆ, ਉਹਨਾਂ ਦੇ ਨਾਲ ਆਏ ਹੈਗੇ ਆ। ਤੇ ਅੱਜ ਅੰਮ੍ਰਿਤਸਰ ਦੇ ਵਿੱਚ ਮੀਟਿੰਗ ਸੀਗੀ ਤੇ ਮਾਝੇ ਦੀਆਂ ਜਥੇਬੰਦੀਆਂ ਨੇ, ਪੱਤਰਕਾਰਾਂ ਨੇ ਬਹੁਤ ਹੀ ਵਧੀਆ ਹੁੰਗਾਰਾ ਦਿੱਤਾ, ਬਹੁਤ ਵੱਡੀ ਗਿਣਤੀ 'ਚ ਆਏ ਆ ਔਰ ਸਾਰਿਆਂ ਨੇ ਕਿਹਾ ਕਿ ਵੱਡੀ ਗਿਣਤੀ 'ਚ ਸਤਾਈ ਜਿਹੜਾ ਫਰਵਰੀ ਨੂੰ ਇਕੱਠ ਹੋ ਰਿਹਾ ਉਹ 'ਚ ਸ਼ਮੂਲੀਅਤ ਕਰਨਗੇ। ਸਾਰਿਆਂ ਨੂੰ ਰਲ ਮਿਲ ਕੇ ਜਿੰਨੇ ਵੀ ਇਨਸਾਫ ਪਸੰਦ ਲੋਕ ਹੈਗੇ ਆ, ਉਹਨਾਂ ਨੂੰ ਇਸ ਆਵਾਜ਼ਬੰਦੀ ਦੇ ਖਿਲਾਫ ਜਿਹੜਾ ਹੈਗਾ ਉਹ ਆਵਾ ਡਟਣਾ ਚਾਹੀਦਾ, ਕਿਉਂਕਿ ਅੱਜ ਜਿਸ ਤਰ੍ਹਾਂ ਸਰਕਾਰ ਨਾ ਕਿਸਾਨਾਂ ਦਾ, ਨਾ ਮਜ਼ਦੂਰਾਂ ਦਾ, ਨਾ ਦੁਕਾਨਦਾਰਾਂ ਦਾ, ਨਾ ਛੋਟੇ ਵਪਾਰੀਆਂ ਦਾ, ਕਿਸੇ ਦਾ ਕੋਈ ਭਲਾ ਨਹੀਂ ਕਰ ਰਹੀ, ਸਿਰਫ ਤੇ ਸਿਰਫ ਕੁਛ ਕਾਰਪੋਰੇਟ ਘਰਾਣਿਆਂ ਦਾ ਭਲਾ ਕਰ ਰਹੀ ਹੈਗੀ ਆ। ਲੋਕਾਂ ਦੀ ਜ਼ਿੰਦਗੀ 'ਚ ਮਹਿੰਗਾਈ, ਬੇਰੁਜ਼ਗਾਰੀ ਕਰਕੇ ਮੁਸ਼ਕਲਾਂ ਨੇ, ਤੇ ਜਦੋਂ ਪੱਤਰਕਾਰ ਉਹਨਾਂ ਦੀ ਆਵਾਜ਼ ਉਠਾਉਂਦੇ ਆ ਤੇ ਸਰਕਾਰ ਨੂੰ ਆਵਾਜ਼ ਰੜਕਦੀ ਤੇ ਉਹਨਾਂ ਦੀ ਆਵਾਜ਼ ਨੂੰ ਉਹ ਦਬਾਉਂਦੀ ਹੈਗੀ।
ਮੈਂ ਮਨਦੀਪ ਮੱਕੜ। ਜਿਹੜੇ ਪਿਛਲੇ ਦਿਨੀ ਭਗਵੰਤ ਮਾਨ ਸਰਕਾਰ ਨੇ ਦਸ ਪੱਤਰਕਾਰ ਤੇ ਆਰਟੀਆਈ ਕਾਰਕੁਨਾਂ ਤੇ ਪਰਚੇ ਦਰਜ ਕੀਤੇ ਸੀ, ਉਹਨਾਂ ਚੋਂ ਇੱਕ ਮੈਂ ਆ। ਅੱਜ ਇਸ ਤੋਂ ਪਹਿਲਾਂ ਅਸੀਂ ਪ੍ਰਦਰਸ਼ਨ ਕੀਤੇ ਜਿਹੜੇ ਪੱਤਰਕਾਰਾਂ ਤੇ ਪਰਚੇ ਦਰਜ ਹੋਇਆ, ਇਹਦੇ ਸਬੰਧ ਦੇ ਵਿੱਚ ਚੰਡੀਗੜ੍ਹ ਸਤਾਰਾਂ ਸੈਕਟਰ 'ਚ ਵੀ ਆਵਾਜ਼ ਬੁਲੰਦ ਕੀਤੀ ਸੀ। ਉਸ ਤੋਂ ਬਾਅਦ ਪੱਤਰਕਾਰਾਂ ਦੇ ਮੈਸੇਜ ਤੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਡਿਪਟੀ ਕਮਿਸ਼ਨਰਾਂ ਨੂੰ ਮੰਗ ਪੱਤਰ ਦਿੱਤੇ ਗਏ, ਪੁਤਲੇ ਵੀ ਫੂਕੇ ਗਏ, ਜਿਹੜੇ ਕਿ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਵੀ ਫੂਕੇ ਗਏ ਸਨ। ਇਸ ਤੋਂ ਪਹਿਲਾਂ ਅਸੀਂ ਬਠਿੰਡਾ ਦੇ ਵਿੱਚ ਇਕੱਠ ਕੀਤਾ ਸੀਗਾ ਪੱਤਰਕਾਰਾਂ ਦੀ, ਜਿਹੜੀ ਕਿ ਭਗਵੰਤ ਮਾਨ ਸਰਕਾਰ ਕਲਮ ਬੰਦ ਕਰ ਰਹੀ ਹੈ, ਜ਼ੁਬਾਨ ਬੰਦੀ ਕਰ ਰਹੀ ਹੈ, ਉਹਦੇ ਸਬੰਧ ਦੇ ਵਿੱਚ ਅੱਜ ਜਿਹੜਾ ਅਗਲਾ ਪ੍ਰੋਗਰਾਮ ਕਾਲ ਦਿੱਤੀ ਸੀਗੀ ਕਿ ਮਾਝੇ ਦੇ ਵਿੱਚ ਇੱਕ ਪ੍ਰੋਗਰਾਮ ਹੋਊਗਾ, ਜਿਹੜੀ ਕਿ ਅਸੀਂ ਅੱਜ ਗੁਰੂ ਰਾਮਦਾਸ ਜੀ ਦੀ ਗੋਦ ਦੇ ਵਿੱਚ ਬਹਿ ਕੇ ਅੱਜ ਇੱਕ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਸਾਰੀਆਂ ਜਥੇਬੰਦੀਆਂ, ਇਨਸਾਫ ਪਸੰਦ ਜਥੇਬੰਦੀਆਂ, ਨੌਜਵਾਨ ਜਥੇਬੰਦੀਆਂ ਦੇ ਆਗੂ, ਕਿਸਾਨ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਤੇ ਹੋਰ ਕਈ ਪਾਰਟੀ, ਪੱਤਰਕਾਰ ਭਾਈਚਾਰਾ ਪਹੁੰਚਾ, ਜਿਨ੍ਹਾਂ ਦੇ ਵਿੱਚ ਇੱਕ ਫੈਸਲਾ ਹੋਇਆ ਕਿ ਸਤਾਈ ਫਰਵਰੀ ਨੂੰ ਦਿਨ ਸ਼ੁੱਕਰਵਾਰ ਨੂੰ ਗਿਆਰਾਂ ਵਜੇ ਡਿਪਟੀ ਕਮਿਸ਼ਨਰ ਅੰਮ੍ਰਿਤਸਰ ਦੇ ਬਾਹਰ ਦੇ ਵਿੱਚ ਜੋ ਰੋਸ ਪ੍ਰਦਰਸ਼ਨ ਆ ਉਹ ਕੀਤਾ ਜਾਊਗਾ। ਅਸੀਂ ਸਮੂਹ ਅੰਮ੍ਰਿਤਸਰ ਦੀਆਂ, ਮਾਝੇ ਦੀਆਂ ਸਮੂਹ ਜਥੇਬੰਦੀਆਂ ਨੂੰ ਇਹ ਅਪੀਲ ਕਰਦੇ ਹਾਂ, ਹੱਥ ਜੋੜ ਕੇ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਸਾਰੇ ਪੱਤਰਕਾਰ ਭਰਾ ਇਸ ਰੋਸ ਪ੍ਰਦਰਸ਼ਨ ਦੇ ਵਿੱਚ ਪਹੁੰਚਣ। ਦੇਖੋ ਜੀ, ਇੱਕ ਪੱਤਰਕਾਰ ਦਾ ਕੰਮ ਹੁੰਦਾ ਸਵਾਲ, ਸਰਕਾਰ ਨੂੰ ਸਵਾਲ ਕਰਨਾ। ਜਦੋਂ ਕੋਈ ਪੱਤਰਕਾਰ ਪਹਿਲਾਂ ਵੀ ਸਰਕਾਰਾਂ ਨੂੰ ਸਵਾਲ ਕਰਦੇ ਸੀ, ਉਦੋਂ ਸਰਕਾਰਾਂ ਜ਼ੁਬਾਨਬੰਦੀ ਕਰਦੀਆਂ ਸੀ, ਪਰ ਜਿੰਨਾ ਨਾਦਰਸ਼ਾਹੀ ਫਰਮਾਨ, ਜਿੰਨਾ ਧੱਕਾ ਭਗਵੰਤ ਮਾਨ ਸਰਕਾਰ ਕਰ ਰਹੀ ਹੈ, ਇੰਨਾ ਧੱਕਾ ਕਦੇ ਨਹੀਂ ਦੇਖਿਆ ਸੀ ਪਹਿਲਾਂ। ਇਹਨਾਂ ਤੋਂ ਪੁੱਛਿਆ ਸੀਗਾ, ਭਗਵੰਤ ਮਾਨ ਸਾਹਿਬ, ਤੁਹਾਡਾ ਜਿਹੜਾ ਹੈਲੀਕਾਪਟਰ ਹੈ, ਤੁਸੀਂ ਤਾਂ ਵਿਦੇਸ਼ ਦੌਰੇ ਤੋਂ, ਤੁਹਾਡਾ ਜਹਾਜ਼ ਕੋਈ ਹੋਰ ਲਈ ਫਿਰਦਾ। ਉਹਨਾਂ ਨੂੰ ਇਸ ਗੱਲ ਤੋਂ ਹੀ ਤਕਲੀਫ ਹੋ ਗਈ, ਕਿਉਂ ਉਹ ਜਿਹੜੇ ਉਹਨਾਂ ਦੇ ਆਕਾ ਹੈ, ਜਿਹੜੇ ਕੇਜਰੀਵਾਲ ਸਾਹਿਬ ਉਹਨਾਂ ਦੇ ਆਕਾ, ਦਿੱਲੀ ਤੋਂ ਬੈਠੇ ਉਹਨਾਂ ਦੇ ਆਕਾ, ਉਹ ਉਹਨਾਂ ਦਾ ਜਹਾਜ਼ ਵਰਤਦੇ ਆ, ਨਹੀਂ ਵਰਤਦੇ, ਉਹ ਸਾਨੂੰ ਦੱਸ ਦਿੰਦੇ। ਇੰਨੀ ਗੱਲ ਦੀ ਉਹਨਾਂ ਨੂੰ ਤਕਲੀਫ ਹੋਈ, ਜਿਹਦੇ ਕਰਕੇ ਉਹਨਾਂ ਨੇ ਸਾਡੇ ਤੇ ਪਰਚਾ ਇੱਕ ਸਾਨੂੰ ਗਿਫਟ ਦੇ ਰੂਪ ਦੇ ਵਿੱਚ ਦੇ ਦਿੱਤਾ।
ਤੁਹਾਡੇ ਚੈਨਲ ਵੀ ਸਰ ਬੰਦ ਕੀਤੇ ਗਏ ਆ, ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਹੈ।
ਬਿਲਕੁਲ, ਲੋਕ ਆਵਾਜ਼ ਚੈਨਲ ਦਾ ਪੇਜ ਬੰਦ ਕੀਤਾ ਗਿਆ, ਠੀਕ ਹੈ। ਰਤਨ ਧਾਲੀਵਾਲ ਦੇ ਪੇਜ ਤੇ ਸਟ੍ਰਾਈਕਾਂ ਮਾਰੀਆਂ ਗਈਆਂ। ਹੋਰ ਸਾਨੂੰ ਤਰ੍ਹਾਂ ਤਰ੍ਹਾਂ ਦੀਆਂ ਸਾਡੇ ਅਖਬਾਰਾਂ ਨੂੰ, ਵੱਖ-ਵੱਖ ਅਖਬਾਰਾਂ ਨੂੰ ਇਹ ਕਿਹਾ ਗਿਆ ਇਹਨਾਂ ਦੀਆਂ ਖਬਰਾਂ ਪ੍ਰਕਾਸ਼ਿਤ ਨਾ ਕੀਤੀਆਂ ਜਾਣ। ਸਰਕਾਰ ਆਪ ਦੀ ਜਿਹੜੀ ਧੱਕੇਸ਼ਾਹੀ ਹੈ ਲਗਾਤਾਰ ਕਰ ਰਹੀ।
ਬਾਕੀ ਕਿਸਾਨ ਸੜਕਾਂ ਤੇ ਵੇਖੇ ਆ, ਅਧਿਆਪਕ ਸੜਕਾਂ ਤੇ ਵੇਖੇ ਆ, ਹੁਣ ਕਿਹੋ ਜਿਹਾ ਦੌਰ ਆ ਗਿਆ ਵਾ ਕਿ ਮੀਡੀਆ ਸੜਕਾਂ ਤੇ ਆ ਰਹੀ ਆ, ਕਿਵੇਂ ਵੇਖਦੇ ਇਸ ਚੀਜ਼ ਨੂੰ ਤੁਸੀਂ?
ਦੇਖੋ ਜੀ, ਇਹ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ ਹੈ। ਜ਼ੁਲਮ ਹੁੰਦੇ ਰਹੇ ਆ, ਵੱਖ-ਵੱਖ ਸਰਕਾਰਾਂ ਦੇ ਐਮ ਐਲ ਏਜ਼ ਨੇ, ਮੰਤਰੀਆਂ ਨੇ, ਮੁੱਖ ਮੰਤਰੀਆਂ ਨੇ ਜ਼ੁਲਮ ਕੀਤੇ ਆ ਕਿਸਾਨਾਂ ਤੇ, ਮਜ਼ਦੂਰਾਂ ਤੇ, ਹੋਰ ਜਥੇਬੰਦੀਆਂ ਤੇ, ਪਰ ਅੱਜ ਇਹਨਾਂ ਨੇ ਪੱਤਰਕਾਰ ਵੀ ਨਹੀਂ ਛੱਡੇ। ਇਹ ਇਤਿਹਾਸ ਦੇ ਵਿੱਚ ਪਹਿਲੀ ਹੈ ਕਿ ਇੱਕ ਪੱਤਰਕਾਰਾਂ ਦੇ ਪਰਚੇ ਦਰਜ ਹੋਣ ਤੋਂ ਬਾਅਦ ਸਾਰੀਆਂ ਇਨਸਾਫ ਪਸੰਦ ਜਥੇਬੰਦੀਆਂ ਤੇ ਪੱਤਰਕਾਰ ਭਾਈਚਾਰਾ ਇਕੱਠਾ ਹੋ ਰਿਹਾ।